ਸਤਿ ਸ਼੍ਰੀ ਅਕਾਲ ਜੀ, ਆਪਾਂ ਇਸ ਟਾਈਮ ਪਟਿਆਲਾ ਚੌਂਕ ਦੇ ਵਿੱਚ ਖੜੇ ਆ। ਇੱਥੇ ਜੋ ਹੈਗਾ ਆਪਣੇ ਜਿਮ ਐਸੋਸੀਏਸ਼ਨ ਜਿਹੜੀ ਹੈਗੀ ਹੈ, ਜਿੰਮਾਂ ਦੇ ਜਿਹੜੇ ਮਾਲਕ ਆ ਜਾਂ ਜਿਮ ਦੇ ਜਿਹੜੇ ਹੈਗੇ ਆ ਪਸੰਦਾ ਜਿਹੜੇ ਬੰਦੇ ਹੈਗੇ ਆ, ਉਹਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਜਦੋਂ ਸਾਰਾ ਕੁਝ ਖੁੱਲ੍ਹ ਚੁੱਕਾ ਹੈਗਾ ਤੇ ਜਿਮ ਕਿਉਂ ਨਹੀਂ ਖੋਲ੍ਹੇ ਜਾ ਰਹੇ। ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਨਾਮ ਭਾਈ ਤੁਹਾਡਾ, ਕੀ ਨਾਮ ਹੈ ਜੀ?
ਜਸਮੀਤ ਸਿੰਘ।
ਕੀ ਤੁਹਾਡੀ ਮੰਗ ਕੀ ਹੈਗੀ ਜੀ?
ਮੰਗ ਹੈ ਜੀ ਜਿੰਮਾਂ ਖੋਲ੍ਹੀਆਂ ਜਾਣ।
ਅੱਛਾ ਜੀ।
ਠੇਕੇ ਖੁੱਲ੍ਹੇ ਨੇ, ਬਾਕੀ ਸਭ ਕੁਝ ਖੁੱਲ੍ਹਿਆ ਹੋਇਆ ਹੈ, ਤੇ ਜਿੰਮਾਂ ਤੋਂ ਕੀ ਦਿੱਕਤ ਹੋ ਰਹੀ ਹੈ ਜੀ?
ਅੱਛਾ। ਅੱਛਾ ਜੀ।
ਜਿੰਮਾਂ ਤੋਂ ਅੱਜ ਤੱਕ ਕਿਹੜਾ ਪੇਸ਼ੈਂਟ ਆਇਆ? ਕੋਈ ਪੇਸ਼ੈਂਟ ਨਹੀਂ ਆਇਆ ਹੈਗਾ। ਜਿੰਮ ਸਾਰੇ ਰੂਲ ਅਪਣਾ ਰਹੇ, ਸਭ ਕੁਝ ਕਰ ਰਹੇ ਨੇ, ਲੇਕਿਨ ਸਰਕਾਰਾਂ ਫਿਰ ਨਹੀਂ ਖੋਲ੍ਹਦੀਆਂ ਪਈਆਂ ਹੈਗੀਆਂ।
ਅੱਛਾ।
ਜਿਹੜੇ ਜਿੰਮਾਂ ਦੇ EMPLOYEE ਹੈਗੇ ਨੇ, ਜਿਹੜੇ ਆਪਣਾ ਟ੍ਰੇਨਰ ਹੈਗੇ ਨੇ, ਉਹ ਵਿਚਾਰੇ ਤੰਗ ਹੋ ਰਹੇ ਨੇ, ਉਹਨਾਂ ਦਾ ਰੋਜ਼ਗਾਰ ਨਹੀਂ ਹੈਗਾ। ਸਰਕਾਰ ਉਹਨਾਂ ਵਾਸਤੇ ਕੁਝ ਕਰਦੀ ਨਹੀਂ ਪਈ ਹੈਗੀ।
ਠੀਕ ਹੈ ਜੀ।
ਠੀਕ ਹੈ, ਜਿਹੜੇ ਵਰਕਆਊਟ ਕਰਦੇ ਨੇ, ਇਹਦੇ ਨਾਲ ਸਗੋਂ ਬੱਚੇ ਤਗੜੇ ਹੋਣੇ ਨੇ, ਕਮਜ਼ੋਰ ਥੋੜ੍ਹੀ ਹੋਣੇ ਨੇ।
ਅੱਛਾ ਜੀ।
ਔਰ
ਜਿਹੜੇ ਸਰਕਾਰ ਦਾ ਇਹ ਕਹਿਣਾ ਹੈਗਾ ਕਿ ਜਿਹੜੀ ਕਰੋਨਾ ਮਹਾਮਾਰੀ ਹੈਗੀ ਉਹਦੇ ਨਿਯਮ ਆ ਜਿਹੜੇ ਬਣਾਏ, ਉਹਦੇ ਤਹਿਤ ਜਿਹੜੇ ਜਿੰਮ ਖੋਲ੍ਹੇ ਜਾਣਗੇ ਤੇ ਬਿਮਾਰੀ ਵਧਣ ਦਾ ਖਤਰਾ।
ਬਿਮਾਰੀ ਅੱਜ ਤੱਕ ਤਾਂ ਆਇਆ ਨਹੀਂ ਜੀ ਕੋਈ ਪੇਸ਼ੈਂਟ ਕਰੋਨਾ ਦਾ। ਉਸ ਤੋਂ ਬਾਅਦ ਇਹਨਾਂ ਨੇ ਲਾਸਟ ਟਾਈਮ ਜਦ ਜਿੰਮਾਂ ਖੋਲ੍ਹੀਆਂ ਸੀਗੀਆਂ, ਤਦ ਇਹਨਾਂ ਨੇ ਰੂਲ ਰੈਗੂਲੇਸ਼ਨ ਦਿੱਤੇ ਸੀਗੇ ਵੀ ਇੰਨੇ ਬੰਦੇ ਹੋਣਗੇ ਜਿੰਮ 'ਚ, ਇਸ ਤਰ੍ਹਾਂ ਰਹਿਣਗੇ, ਇਸ ਤਰ੍ਹਾਂ ਉਹ ਸਾਰਾ ਕੰਮ ਕਰਨਗੇ। ਉਹ ਸਾਰੇ ਜਿੰਮਾਂ ਨੇ ਅਪਣਾਏ ਨੇ ਰੂਲ। ਅਸੀਂ ਤਾਂ ਉਸ ਰੂਲ ਦੇ ਮੁਤਾਬਿਕ ਤਿਆਰ ਹੈਗੇ ਸਾਰੇ ਕਰਨ ਨੂੰ ਵੀ ਘੱਟੋ ਘੱਟ ਇਹ ਕਰਨ ਦੇਣ ਵੀ ਅੰਦਰ 10 ਬੰਦੇ ਰਹਿਣਗੇ ਜੀ, 15 ਬੰਦੇ ਰਹਿਣਗੇ, ਇੰਨਾ ਵਰਕਆਊਟ ਕਰਨਗੇ, ਜਿੰਮ ਸੈਨੀਟਾਈਜ਼ ਹੋਏਗਾ, ਸਭ ਕੁਝ ਕਰਦੇ ਹਾਂ ਅਸੀਂ।
ਅੱਛਾ।
ਅਸੀਂ ਤਾਂ ਸਰਕਾਰ ਦੇ ਕਾਨੂੰਨ ਦੇ ਮੁਤਾਬਿਕ ਚੱਲਣ ਨੂੰ ਤਿਆਰ ਹੈ। ਜਿੰਮਾਂ ਤਾਂ ਖੋਲ੍ਹਣ, ਵਰਕਆਊਟ ਜਿਹੜੇ ਬੰਦੇ ਵਰਕਆਊਟ ਕਰਦੇ ਨੇ ਉਹਨਾਂ ਦੀ ਐਕਸਰਸਾਈਜ਼ਾਂ ਰਹਿ ਰਹੀਆਂ, ਸਭ ਕੁਝ ਰਹਿ ਰਿਹਾ। ਜਿਹੜੇ ਕੰਪੀਟੀਸ਼ਨ ਕਰ ਰਹੇ ਨੇ ਮੁੰਡੇ, ਹੁਣ ਇਹ ਮੁੰਡੇ ਦੇ ਕੰਪੀਟੀਸ਼ਨ ਨੇ, ਹੋਰ ਬੰਦੇ ਦੇ ਕੰਪੀਟੀਸ਼ਨਸ ਨੇ, ਉਹਨਾਂ ਦੇ ਕੰਪੀਟੀਸ਼ਨ ਖਰਾਬ ਹੋ ਰਹੇ, ਕੱਲ੍ਹ ਨੂੰ ਅੱਗੇ ਬਾਹਰ ਜਾ ਕੇ ਖੇਡਣਾ ਹੈਗਾ, ਉਹ ਕਿੱਥੋਂ ਹੋਣਾ ਜੀ? ਬਾਹਰਲੀ ਕੰਟਰੀਆਂ ਨੇ ਤਾਂ ਖੋਲ੍ਹ ਹੀ ਦਿੱਤੇ ਨੇ।
ਅੱਛਾ ਜੀ।
ਹਾਂਜੀ।
ਕੀ ਮੈਡਮ ਤੁਸੀਂ, ਤੁਹਾਡਾ ਕੀ ਨਾਮ ਹੈ ਜੀ?
ਸਿੰਪਲ ਚੌਹਾਨ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਰ, ਸਾਡੀ ਮੰਗ ਇਹ ਹੈ, ਜਿਸ ਤਰੀਕੇ ਨਾਲ ਬਾਕੀ ਸ਼ਾਪ, ਸਾਡੀ ਇੰਡਸਟਰੀ ਬਾਕੀ ਖੋਲੀ ਜਾ ਰਹੀ ਹੈ, ਉਸ ਤਰ੍ਹਾਂ ਨਾਲ ਜਿਮ ਇੰਡਸਟਰੀ ਵੀ ਖੋਲੀ ਜਾਣ, ਕਿਉਂਕਿ ਇੱਕ ਤਾਂ ਇਹ ਹੈ ਕਿ ਸਾਡੀ ਜਿਸ ਤਰ੍ਹਾਂ ਨਾਲ ਵੈਕਸੀਨ ਦੀ ਹੁਣੇ ਕਮੀ ਹੋ ਰਹੀ ਹੈ, ਤਾਂ ਗਵਰਨਮੈਂਟ ਨੂੰ ਇਹ ਸੋਚਣਾ ਚਾਹੀਦਾ ਹੈ ਵੀ ਅਸੀਂ ਦੂਜੇ ਵੇ ਨਾਲ ਕਿੱਦਾਂ ਲੋਕ ਨੂੰ ਸਟਰੋਂਗ ਕਰ ਸਕਦੇ ਹਾਂ, ਫਿਜ਼ੀਕਲੀ ਵੀ ਤੇ ਮੈਂਟਲੀ ਵੀ। ਤੇ ਇੱਕ ਵਰਕਆਊਟ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਲੋਕਾਂ ਨੂੰ ਮੈਂਟਲੀ ਵੀ ਸਟ੍ਰੈਸ, ਐਂਜ਼ਾਈਟੀ, ਡਿਪਰੈਸ਼ਨ ਤੇ ਬਾਕੀ ਚੀਜ਼ਾਂ ਨੂੰ ਵੀ ਮਦਦ ਕਰਦੀ ਹੈ। ਚਾਹੇ ਉਹ ਕਰੋਨਾ ਹੈ, ਅਸੀਂ ਉਹਨੂੰ ਉਦੋਂ ਹੀ ਡਿਫੀਟ ਕਰ ਸਕਦੇ ਜੇ ਸਾਡੀ ਇਮਿਊਨਿਟੀ ਸਟਰੋਂਗ ਹੈ। ਐਕਚੁਅਲ 'ਚ ਕਰੋਨਾ ਉਹਨਾਂ ਨੂੰ ਹੀ ਲੱਗ ਰਿਹਾ ਹੈ ਜਿਹਨੂੰ ਲੱਗ ਰਹੀ ਹੈ, ਠੀਕ ਹੈ, ਉਹ ਉਹਨਾਂ ਨੂੰ ਲੱਗ ਰਹੀ ਜਿਨ੍ਹਾਂ ਦੀ ਇਮਿਊਨਿਟੀ ਖਰਾਬ ਹੈ। ਇਹ ਤਾਂ ਸਰਕਾਰ ਸਭ ਨੂੰ ਪਤਾ, ਸਰਕਾਰ ਨੂੰ, ਸਰਕਾਰ ਵੀ ਕਹਿ ਰਹੀ ਇਮਿਊਨਿਟੀ ਵਧਾਓ। ਪਰ
ਇੱਕ ਜਿਹੜਾ ਜਿੰਮ ਹੈਗਾ ਇੱਕ ਐਸਾ ਕਿ ਜਿਹਨੂੰ ਬਾਰ-ਬਾਰ ਟੱਚ ਕੀਤਾ ਜਾਂਦਾ, ਮੈਨੀ ਟਾਈਮ ਟੱਚ ਹੁੰਦੇ, ਇਸ ਕਰਕੇ ਪ੍ਰੋਬਲਮ ਆ ਸਕਦੀ ਹੈ।
ਹਾਂਜੀ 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 ਸਰ, ਪ੍ਰੋਬਲਮ ਇਸ ਚੀਜ਼ ਦਾ ਹੈ, ਇਹਦੀ ਹੱਲ ਵੀ ਹੁੰਦੀ ਹੈ। ਲੋਕਾਂ ਨੇ ਸੈਨੀਟਾਈਜ਼ਰ ਕੱਢਿਆ, ਮਾਸਕ ਕੱਢਿਆ, ਹਰ ਚੀਜ਼ ਕੱਢੀ ਗਈ ਹੈ ਜਿਹਨੂੰ ਆਪਾਂ ਨੂੰ ਸੈਨੀਟਾਈਜ਼ ਕਰ ਸਕਦੇ ਹੈ। ਜਿੰਮਾਂ ਜੇ ਅਸੀਂ ਨੂੰ ਸਾਨੂੰ ਜੇ ਪਰਮਿਸ਼ਨ ਮਿਲੇ, ਅਸੀਂ ਗਾਈਡਲਾਈਨਸ ਦੇ ਨਾਲ ਸੈਨੀਟਾਈਜ਼ ਕਰਕੇ ਉਹਨੂੰ 10-10 ਬੰਦਿਆਂ ਨੂੰ ਅਲਾਓ ਕਰਕੇ ਵੀ ਅਸੀਂ ਖੋਲ੍ਹ ਸਕਦੇ ਹਾਂ ਇੱਕ ਇੱਕ ਘੰਟਿਆਂ 'ਚ।
ਅੱਛਾ ਜੀ।
ਹੈ ਨਾ, ਜੇ ਇੰਨੀ ਵੱਡੀ ਹੈ ਸਾਡੀ ਇੰਡਸਟਰੀ ਹੈ।
ਤੁਹਾਡੀ ਇਹ ਮੰਗ ਆ ਕਿ ਇਹ ਐਜ਼ ਪਰ ਨੋਰਮਸ ਕੋਈ ਅਪਲਾਈ ਕਰ ਦਿੱਤੇ ਜਾਣ ਤੇ ਖੋਲ੍ਹੇ ਜਾਣ।
ਹਾਂਜੀ, ਸਾਡੇ ਕੋਲ ਵੈਲਫੇਅਰ ਐਸੋਸੀਏਸ਼ਨਸ ਹੈ ਜਿਮ ਦੀ, ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਇੱਕ ਰੂਲ ਬਣਾ ਕੇ ਖੋਲ੍ਹ ਸਕਦੇ ਹਾਂ। ਤੇ ਹੁਣ ਇਸ ਜਗ੍ਹਾ 'ਤੇ ਜਿਹੜੇ ਜਿਮ ਦੇ ਵਿੱਚ ਬੰਦੇ ਆਉਂਦੇ ਹੈ, ਇਹਨਾਂ ਕੀ ਸਾਰਿਆਂ ਨੂੰ ਅਕਲ ਹੈ ਵੀ ਕਿਸ ਤਰ੍ਹਾਂ ਨਾਲ ਅਸੀਂ ਸੋਸ਼ਲ ਡਿਸਟੈਂਸਿੰਗ ਕਰ ਸਕਦੇ ਹਾਂ। ਜੇ ਇੱਕ ਘੰਟੇ 'ਚ 10 ਬੰਦੇ ਵੀ ਹੈ ਤੇ ਆਪਾਂ ਮੰਨ ਲਈਏ ਕਿ 2000 ਸਕੁਆਇਰ ਫੀਟ ਦੇ ਵਿੱਚ ਹੈ, ਤੇ ਉਹਦੇ ਵਿੱਚ ਘੱਟ ਤੋਂ ਘੱਟ 10 ਬੰਦਾ ਇੱਕ ਘੰਟੇ ਨਾਲ ਆਰਾਮ ਨਾਲ ਲਾ ਸਕਦਾ ਹੈ।
ਤੇ ਤੁਹਾਡੇ ਮਨ 'ਚ ਇਹ ਕਿੱਥੋਂ ਖਿਆਲ ਆਇਆ ਕਿ ਆਪਾਂ ਸੰਘਰਸ਼ ਕਰੀਏ ਜੀ?
ਕਿਉਂਕਿ ਸਰ, ਆਲਰੇਡੀ ਡੇਢ ਮਹੀਨੇ ਹੋ ਗਏ। ਜਦ ਪਿਛਲੇ ਵਾਰ ਲੋਕਡਾਊਨ ਹੋਇਆ ਸੀ, 5 ਮਹੀਨੇ ਜਿਮ ਬੰਦ ਕੀਤੇ ਗਏ ਸੀ। ਅਸੀਂ ਨੇ ਉਹ ਲੋਨ ਚੁਕਤਾ ਕਰਨ ਦੇ ਜਗ੍ਹਾ ਤੇ ਅਸੀਂ ਨੇ ਬਾਹਰੋਂ ਫਾਈਨੈਂਸ਼ੀਅਲਸ ਤੋਂ 10-10% 'ਚ, 5-5% 'ਚ ਲੋਨ ਲੈ ਕੇ ਉਹਨੂੰ ਪੂਰਾ ਕੀਤਾ ਹੈ। ਹੁਣ ਅਸੀਂ ਉਹ ਪੂਰਾ ਹੁਣੇ ਹੋਇਆ ਨਹੀਂ ਸੀ ਕਿ ਦੂਜੇ ਵਾਰ ਵਾਪਸ ਤੋਂ ਕਰਤਾ ਹੈ ਤੇ ਸਭ ਤੋਂ ਪਹਿਲਾਂ ਜਿਮ ਇੰਡਸਟਰੀ ਨੂੰ ਟਾਰਗੇਟ ਕੀਤਾ ਜਾ ਰਿਹਾ ਇਸ ਚੱਕਰ 'ਚ।
ਇਸ ਪ੍ਰਤੀ ਤੁਸੀਂ ਕੋਈ ਮੰਗ ਪੱਤਰ ਡੀਸੀ ਵਗੈਰਾ ਨੂੰ ਦਿੱਤਾ ਸੀ ਕਿਸੇ ਨੂੰ ਜੀ?
ਸਰ, ਉਹਦਾ ਪਹਿਲਾਂ ਹੀ ਉਹਨਾਂ ਨੇ ਕਿਹਾ ਵੀ ਤੁਸੀਂ ਸੀਐਮ ਤੋਂ ਮੰਗ ਕਰੋ। ਜੇ ਉਹਨਾਂ ਦੀ ਉਹ ਕਹਿ ਦਿੰਦੇ ਆ ਖੋਲ੍ਹਣ ਨੂੰ, ਤਾਂ ਫਿਰ ਡੀਸੀ, ਐਸਐਚਓ ਸਾਰੇ ਮੰਨ ਜਾਣਗੇ ਖੋਲ੍ਹਣ ਨੂੰ। ਮੇਨ ਤਾਂ ਹੈ ਵੀ ਇਹ ਚੀਜ਼ ਸਾਡੇ ਸੀਐਮ ਨੂੰ ਸਮਝਣਾ ਚਾਹੀਦਾ ਹੈ ਵੀ ਅਸੀਂ ਕਿੰਨੇ ਦਿੱਕਤ ਦਾ ਆ ਰਹੇ ਹਾਂ। ਉਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ ਵੀ ਡੇਢ ਮਹੀਨੇ ਤੋਂ ਆਹ ਅਸੀਂ ਜਿਹੜੇ ਖੜੇ ਹੈ, ਸਾਰਿਆਂ ਦੀ ਫੈਮਿਲੀ ਹੈ, ਸਾਰੇ ਦੇ ਵਿੱਚ ਬਜ਼ੁਰਗ ਰਹਿੰਦੇ ਹੈ, ਮਾਂ ਬਾਪ, ਬੱਚੇ, ਕਿਸੇ ਦੀ ਵਾਈਫ ਪ੍ਰੈਗਨੈਂਟ ਹੈ, ਉਹਨਾਂ ਨੂੰ ਦਵਾਈ ਖਰਚਾ ਕਿੱਥੋਂ ਲੈ ਕੇ ਆਉਣਗੇ ਉਹ ਲੋਕ?
ਚਲੋ, ਇਹ ਸਨ ਸਾਡੇ ਨਾਲ ਜਿਹੜੇ ਆ ਜਿਮ ਐਸੋਸੀਏਸ਼ਨ ਵਾਲੇ ਹੈਗੇ ਆ ਜਿਮ, ਇਹਨਾਂ ਨੇ ਕਿਸੇ ਕੋਈ ਕਈ ਮਾਲਕ ਹੈਗੇ, ਕਈ ਉਹ ਵੀ ਲੜਕੇ ਹੈਗੇ ਜਿਹੜੇ ਇੱਥੇ ਜਿਮ ਕਰ ਰਹੇ ਆ, ਉਹਨਾਂ ਦਾ ਮੰਗ ਆ ਕਿ ਇੱਦਾਂ ਜਿਮ ਬੰਦ ਕਰਨ ਨਾਲ ਇੰਡਸਟਰੀ ਨੂੰ ਨੁਕਸਾਨ ਹੈਗਾ ਤੇ ਸਿਹਤਾਂ ਨੂੰ ਨੁਕਸਾਨ ਹੈ। ਕੈਮਰਾਮੈਨ ਨਾਲ ਸੁਖਵਿੰਦਰ ਸੈਣੀ।